ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨੰਨਵਲੀਆ। ਸੋ ਅੱਜ ਅਸੀਂ ਪਹੁੰਚੇ ਹਾਂ ਕੋਟਲੀ ਰੋਡ ਅੱਡਾ ਭੈਣੀ ਮੀਆਂ ਖਾਂ ਸੰਗਰਾਲ ਫਰਨੀਚਰ ਵਾਲਿਆਂ ਦੇ, ਜਿੱਥੇ ਕਿ ਹਰ ਤਰ੍ਹਾਂ ਦੇ ਜਿਹੜੇ ਤੁਹਾਨੂੰ ਬੈੱਡ ਅਤੇ ਸੋਫੇ ਮਿਲ ਜਾਣਗੇ। ਸੋ ਆਓ ਕਰਦੇ ਹਾਂ ਗੱਲਬਾਤ ਭਾਜੀ ਦੇ ਨਾਲ, ਦੀਵਾਲੀ ਦੇ ਉੱਤੇ ਜਿਹੜੀਆਂ ਵੱਡੀਆਂ ਆਫਰਾਂ ਲਾਤੀਆਂ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੋ?
ਵਧੀਆ ਭਾਈ, ਤੁਸੀਂ ਸੁਣਾਓ?
ਹੁਣ ਦੱਸੋ ਸਾਨੂੰ ਵੀ ਕੀ ਡਿਸਕਾਊਂਟ ਲਾਉਣਾ ਵਾ ਬੈੱਡਾਂ ਦੇ ਉੱਪਰ। ਆਪਾਂ ਜੇ ਗੱਲ ਕਰੀਏ, ਪਹਿਲਾਂ ਐਸ ਬੈੱਡ ਤੋਂ ਸਟਾਰਟਿੰਗ ਕਰਦੇ ਹਾਂ।
ਹਾਂਜੀ।
ਇਹ ਸਾਰਾ ਇੱਕੋ ਸਾਈਜ਼ ਹੀ ਹੈ?
ਹਾਂਜੀ ਸਰ।
ਕੀ ਰੇਟ ਲਾਓਗੇ ਤਾਂ ਹੁਣ ਦੱਸੋ?
ਰੇਟ ਭਾਜੀ ਇਹ ਮਾਰਕੀਟ 'ਚ ਵਿਕਦਾ ਇਹ ਅਠਾਰਾਂ ਹਜ਼ਾਰ ਰੁਪਏ ਦਾ।
ਅਠਾਰਾਂ ਹਜ਼ਾਰ ਰੁਪਏ ਦਾ।
ਹਾਂਜੀ।
ਸਾਨੂੰ ਕਿੰਨੇ ਦਾ ਲਾਓਗੇ ਦੱਸੋ?
ਜੋ ਕਹੋਗੇ।
ਵੇਖ ਲਓ, ਮਰਜ਼ੀ ਨਾਲ ਕਹਿ ਦਿਆਂ।
ਜੋ ਕਹੋਗੇ। ਹਾਂਜੀ, ਕਹਿ ਦਿਓ ਜੀ।
ਸੋਲਾਂ ਹਜ਼ਾਰ ਚ ਲਾ ਦਈਏ?
ਵੇਖ ਲਓ, ਹੋਰ ਵੇਖ ਲਓ।
ਪੰਦਰਾਂ ਚ ਲਾ ਦਈਏ?
ਵੇਖ ਲਓ, ਹੋਰ ਵੇਖ ਲਓ।
ਮੈਂ ਕਹਿੰਦਾ ਵੀ ਤੁਹਾਨੂੰ ਦੇਣਾ ਪੈਣਾ ਜੇ।
ਅਸੀਂ ਭਾਜੀ ਚੌਦਾਂ ਹਜ਼ਾਰ ਦਾ ਦੇ ਦਾਂਗੇ, ਜਿਹੜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਉਹਨਾਂ ਨੂੰ ਡਿਲੀਵਰੀ ਵੀ ਫ੍ਰੀ ਦੇ ਦਿਆਂਗੇ।
ਲਓ ਜੀ ਦਰਸ਼ਕੋ, ਸੰਗਰਾਲ ਫਰਨੀਚਰ ਵਾਲਿਆਂ ਨੇ ਇੱਕ ਵੱਡਾ ਆਫਰ ਕਰਤਾ ਜੇ। ਅਠਾਰਾਂ ਹਜ਼ਾਰ ਵਾਲਾ ਬੈੱਡ, ਚਾਹੇ ਉੱਤੇ ਛਾਪੇ ਮਾਰਦੇ ਫਿਰੋ, ਅਠਾਰਾਂ ਹਜ਼ਾਰ ਵਾਲਾ ਬੈੱਡ ਜਿਹੜਾ ਤੁਹਾਨੂੰ ਚੌਦਾਂ ਹਜ਼ਾਰ ਚ ਦੇ ਦੇਦਾ ਲੱਗੇ ਆ। ਇਹਦੇ ਵਿੱਚ ਡਿਲੀਵਰੀ ਵੀ ਤੁਹਾਡੇ ਕੋਲ ਲੈਣੀ ਜੇ ਆਪਾਂ?
ਹਾਂਜੀ ਹਾਂਜੀ, ਦਾਂਗੇ ਜੀ।
ਕਿੰਨੇ ਕਿਲੋਮੀਟਰ ਤੱਕ ਦੋਗੇ?
ਪੰਜ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਦਾਂਗੇ।
ਲਓ ਜੀ, ਵੱਡੇ ਆਫਰ ਕਰਤੇ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਤੇ ਕਮੈਂਟ ਕਰਕੇ ਆਣ ਕੇ ਜਿਹੜਾ ਸਕਰੀਨਸ਼ਾਟ ਦਿਖਾ ਦੇਗਾ, ਔਰ ਉਹਨੂੰ ਜਿਹੜਾ ਆ ਪੰਜ ਕਿਲੋਮੀਟਰ ਤੱਕ ਦੀ ਜਿਹੜੀ ਡਿਲੀਵਰੀ ਵੀ ਜਿਹੜੀ ਆ ਫ੍ਰੀ ਹੋ ਜੂਗੀ। ਮਾਰਕੀਟ 'ਚ ਅਠਾਰਾਂ ਹਜ਼ਾਰ ਰੁਪਏ ਰੇਟ ਇਹਨਾਂ ਬੈੱਡਾਂ ਦਾ। ਇਹ ਤੇ ਹੋ ਗਏ ਬੈੱਡ ਸੱਤ ਫੁੱਟੇ 'ਚ, ਇਹ ਛੇ ਫੁੱਟੇ 'ਚ।
ਛੇ ਫੁੱਟ ਬੈੱਡ ਜੇ। ਹਾਂਜੀ।
ਇਸ ਤੋਂ ਅੱਗੇ ਇਹ ਤੋਂ ਵੱਡੇ ਬੈੱਡ ਹੁੰਦੇ ਨੌਂ ਫੁੱਟ 'ਚ।
ਹਾਂਜੀ, ਆਹ ਵੇਖੋ ਜੀ।
ਲਓ ਜੀ, ਤੁਹਾਨੂੰ ਨੌਂ ਫੁੱਟ ਬੈੱਡ ਤੇ ਵੀ ਜਿਹੜੇ ਵੱਡੇ ਡਿਸਕਾਊਂਟ ਦੇ ਲੱਗੇ ਆ। ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰੀ ਜਿਹੜਾ ਘੁਮਾ ਦਿਓ ਐ ਨੂੰ। ਇਹ ਹੈਗਾ ਇਹ ਨੌਂ ਫੁੱਟਾ ਬੈੱਡ, ਇਹ ਕਿੰਨੇ 'ਚ ਦੇ ਦਿਓਗੇ?
ਇਹ ਭਾਜੀ ਦੇ ਦਾਂਗੇ ਤੁਹਾਨੂੰ ਇੱਕੀ ਹਜ਼ਾਰ ਦੇ ਵਿੱਚ ਡਿਲੀਵਰੀ ਫ੍ਰੀ।
ਉਹਦਾ ਮਾਰਕੀਟ ਰੇਟ ਕੀ ਹੈਗਾ ਇਹਦਾ?
ਉਦਾਂ ਮਾਰਕੀਟ ਰੇਟ ਇਹਦਾ ਪੱਚੀ ਹਜ਼ਾਰ ਜੇ।
ਬੰਦ ਕਰੋ। ਮਾਰਕੀਟ ਰੇਟ ਦਰਸ਼ਕੋ ਜਿਹੜਾ ਹੈਗਾ ਨੌਂ ਫੁੱਟੇ ਬੈੱਡ ਦਾ ਪੰਜੀ ਹਜ਼ਾਰ ਰੁਪਿਆ। ਡੈਕੋਰੇਸ਼ਨ ਤੁਸੀਂ ਵੇਖ ਸਕਦੇ ਹੋ, ਢੋਆਂ ਆਪ ਤਿਆਰ ਕਰਦੇ ਨੇ, ਬੈੱਡ ਆਪ ਤਿਆਰ ਕਰਦੇ ਨੇ, ਔਰ ਬਹੁਤ ਵਧੀਆ ਜਿਹੜਾ ਫਰਨੀਚਰ ਆ, ਗਰੰਟਡ ਆ ਹਰ ਚੀਜ਼ ਦੀ।
ਔਰ ਆਹ ਵੇਖੋ ਕੁਆਲਿਟੀ,
ਅਗਰ ਕੋਈ ਕੰਪਲੇਂਟ ਆਉਂਦੀ ਹੈ ਤੇ ਜ਼ਿੰਮੇਵਾਰ ਬੈਠੇ ਨੇ ਸੰਗਰਾਲ ਫਰਨੀਚਰ ਵਾਲੇ।
ਇੱਕ ਇੱਕ ਵਾਰੀ ਆਓ, ਕੁਆਲਿਟੀ ਚੈੱਕ ਕਰੋ ਇਹਦੀ।
ਹਾਂ, ਕੁਆਲਿਟੀ ਵੀ ਚੈੱਕ ਕਰੋ।
ਵੇਖੋ ਜੀ,
ਲਓ ਜੀ, ਤੁਹਾਨੂੰ ਹੁਣ ਉੱਤੇ ਚੜ੍ਹ ਕੇ ਵਿਖਾਉਣਗੇ ਤੇ ਜੰਪ ਵੀ ਲਾਉਣਗੇ।
ਵੇਖੋ ਜੀ, ਵਿੱਚ ਵਾੜਾਂਗੇ, ਦਸ ਬੰਦੇ ਵਿੱਚ ਵਾੜ ਦਾਂਗੇ ਭਾਜੀ ਅਸੀਂ।
ਸਮਾਨ ਵੇਖੋ ਤੁਸੀਂ।
ਵਿੱਚ ਵੜੋ, ਨਾ ਕੋਈ ਥੱਲੇ ਸਪੋਰਟ ਨਾ ਕੋਈ ਪਾਵਾ, ਦਸ ਬੰਦੇ ਵਿੱਚ ਵਾੜਾਂਗੇ।
ਅੱਛਾ, ਮੈਂ ਵੀ ਚੜ ਜਾ? ਅੱਛਾ, ਬਿਨਾਂ ਸਪੋਰਟ ਤੋਂ। ਅੱਛਾ, ਲਓ ਜੀ, ਕਿਤੇ ਮਰਜ਼ੀ ਛੜੱਪੇ ਮਾਰੋ, ਹੈਵੀ ਸਮਾਨ ਲਾਤਾ ਜੇ ਭਰਾਵਾਂ ਨੇ ਔਰ ਫੁੱਲ ਗਰੰਟੀਦਾਰ।
ਹਾਂਜੀ ਹਾਂਜੀ, ਫੁੱਲ ਗਾਰੰਟੀ ਦਾ। ਹਾਂਜੀ,
ਜਿਹੜੇ ਨਿਆਣੇ ਬੱਚੇ ਕਈ ਵਾਰੀ ਟਪੂਸੀਆਂ ਮਾਰਦੇ ਜਾਂ ਉੱਤੇ ਚੜ ਕੇ ਨੱਚਦੇ ਕੁੱਦਦੇ ਨੇ, ਬੇਫਿਕਰ ਹੋ ਕੇ ਸਮਾਨ ਖੜੋ ਮੇਰੀ ਗਰੰਟੀ ਦੇ ਉੱਪਰ। ਸੰਗਰਾਲ ਫਰਨੀਚਰ, ਵੀਡੀਓ ਸ਼ੇਅਰ ਕਰਕੇ ਆਓਗੇ ਤੇ ਡਿਲੀਵਰੀ ਫ੍ਰੀ ਮਿਲੂਗੀ।
ਫ੍ਰੀ। ਹਾਂਜੀ।
ਸੋ ਕਰ ਦਿਓ ਸ਼ੇਅਰ ਮੇਰਾ ਵੀਰ ਨੱਪ ਕੇ ਜਰਾ। ਤਾਂ।